ਦਾ ਸਾਹਮਣਾ ਕਰਨਾ ਪੈ ਰਿਹਾ?
ਮੈਂ ਜਸਵਿੰਦਰ ਸਿੰਘ ਖਾਲਸਾ, ਟੰਡਨ ਚੌਂਕ ਤੋਂ ਬੋਲਦਾ। ਮਹੀਨਾ ਹੋ ਗਿਆ ਸੜਕ ਪੁੱਟੀ ਨੂੰ। ਇਹ ਨਹੀਂ ਪਤਾ ਕਿ ਇਹਨਾਂ ਦੀ ਆਪਸੀ ਰੰਜਿਸ਼ ਆ ਜਾਂ ਆਪਣਾ ਕੋਈ ਮਤਲਬ ਵੀ ਮੁੱਦਾ, ਸਮਝ ਤੋਂ ਬਾਹਰ ਗੱਲ ਆ ਕਿ ਪਬਲਿਕ ਪਰੇਸ਼ਾਨ ਹੋ ਰਹੀ ਆ। ਕਹਿੰਦੇ ਵਿਕਾਸ, ਵਿਕਾਸ ਹੀ ਵਿਨਾਸ਼ ਆ। ਠੀਕ ਹੈ ਜੀ, ਵਿਨਾਸ਼ ਦੇ ਨਾਂ ਤੇ ਆਪਾਂ ਜਦੋਂ ਵੋਟਾਂ ਪਾਈਆਂ, ਆਪਾਂ ਐਮਐਲਏ ਬਣਾਏ, ਸਰਕਾਰ ਬਣਾਈ, ਬੜੀ ਉਮੀਦ ਨਾਲ ਬਣਾਈ। ਚਲੋ ਜੋ ਵੀ ਹੋ ਗਿਆ ਠੀਕ ਆ। ਹੁਣ ਆਸ ਸੋਚੀ ਕਿ ਚੱਲ ਵਿਕਾਸ ਹੈ, ਸੜਕਾਂ ਬਣ ਲੱਗੀਆਂ, ਕੋਈ ਮੁੱਦਾ ਵਧੀਆ ਹੋ ਜਾਏਗਾ, ਲੇਕਿਨ ਨਹੀਂ, ਮਹੀਨਾ ਹੋ ਗਿਆ ਸੜਕ ਪੁੱਟੀ ਨੂੰ, ਲੋਕ ਪਰੇਸ਼ਾਨ ਹੈ।
ਕਿੰਨੀ ਕੁ ਦੁਕਾਨਦਾਰੀ 'ਚ ਵੀ ਤੁਹਾਨੂੰ ਫਰਕ ਪੈ ਰਿਹਾ?
ਬਹੁਤ ਫਰਕ ਹੈ ਜੀ, ਮਤਲਬ ਵੀ ਦੁਕਾਨਦਾਰ ਵਾਲੇ ਬਹੁਤ ਬੁਰਾ ਹਾਲ ਆ। ਸਵੇਰ ਤੋਂ ਸ਼ਾਮ ਆਉਂਦਾ, ਦੋ ਟਾਈਮ ਚਾਹ ਪੀ ਕੇ ਘਰ ਚਲੇ ਜਾਂਦਾ, ਕੋਈ ਗੱਲ ਨਹੀਂ।
ਇਲਾਕਾ ਵਾਸੀਆਂ ਨੂੰ ਵੀ ਲੰਘਣ ਲੱਗੇ ਜਾਂ ਆਉਣ ਜਾਣ ਲੱਗੇ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ।
2000 ਇੱਥੋਂ ਕੋਈ ਬੰਦਾ ਲੰਘਦਾ, ਆਉਣ ਜਾਣ ਹੈਗਾ ਰੋਜ਼ ਦਿਹਾੜੀ ਦਾ।
ਕੀ ਸਮਝ ਮੇਨ ਚੌਂਕ ਹੈਗਾ, ਰਾਹਗੀਰ ਉੱਥੋਂ ਬੜੇ ਇੱਥੇ ਹਰ ਇੱਕ ਜਗ੍ਹਾ ਰਸਤੇ ਜਾਂਦੇ।
ਇੱਥੇ ਲਾਗੇ ਸਕੂਲ ਹੈਗਾ, ਬ੍ਰਾਈਡਲ ਸਕੂਲ, ਛੋਟੇ ਬੱਚੇ ਲੰਘਦੇ ਆਂਦੇ, ਮੁਸ਼ਕਲ, ਪੇਰੈਂਟਸ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ। ਅੱਗੇ ਜਿੱਦਾਂ ਵੈਨ ਛੱਡਣ ਵਾਲੀ ਉਹ ਲੋਕੇ ਆ, ਬਹੁਤ ਮੁਸ਼ਕਲ ਆ। ਇਸ ਪ੍ਰਸ਼ਾਸਨ ਨੂੰ ਆਪਾਂ ਅਪੀਲ ਕਰਦੇ ਹਾਂ ਕਿ ਮੰਗ ਕਰਦੇ ਹਾਂ ਕਿ ਛੇਤੀ ਛੇਤੀ ਮਸਲਾ ਹੱਲ ਕੀਤਾ ਜਾਏ, ਨਹੀਂ ਤਾਂ ਆਪਾਂ ਮੁਹੱਲੇ ਵਾਲਿਆਂ ਨੇ, ਇਲਾਕਾ ਨਿਵਾਸੀਆਂ ਨੇ ਵਿਸ਼ਾਲ ਪੱਧਰ ਤੇ ਧਰਨਾ ਦਿੱਤਾ ਜਾਏਗਾ।
ਤੇ ਕਿੰਨੇ ਦਿਨ ਦਾ ਸਮਾਂ ਦਿੱਤਾ ਪ੍ਰਸ਼ਾਸਨ ਨੂੰ ਜੀ? ਤੁਹਾਡੇ ਵੱਲੋਂ ਕਿੰਨੇ ਦਿਨ ਦਾ ਪ੍ਰਸ਼ਾਸਨ ਨੂੰ ਸਮਾਂ ਦਿੱਤਾ ਜਾਂਦਾ ਜੀ ਕੋਈ ਜਿਹੜਾ
ਹਫਤਾ, 15 ਦਿਨ, ਜੋ ਵੀ ਮਸਲਾ ਹੱਲ ਹੋਣਾ ਚਾਹੀਦਾ।
ਦੱਸ ਕੇ ਕਿਹੜਾ ਇਲਾਕਾ ਤੇ ਕੀ ਮੁਸ਼ਕਲ ਦਾ ਸਾਹਮਣਾ?
ਮੇਰਾ ਨਾਂ ਜੀ ਰਿੱਕੀ ਵਡਾਲਾ ਜੀ। ਅਸੀਂ ਵਿਜੇ ਨਗਰ, ਟੰਡਨ ਨਗਰ ਚੌਂਕ, ਮੇਨ ਬਟਾਲਾ ਰੋਡ ਤੋਂ ਬੋਲ ਰਹੇ ਹਾਂ। ਇਹ ਸਾਡੇ ਹਿਸਾਬ ਲਾ ਲਓ ਵੀ ਐਡੀ ਕੁ ਵੱਡੀ ਸਮੱਸਿਆ ਵਾ ਕਿ ਇੱਥੇ ਨਾਲ ਹੀ ਇਹ 15-16 ਮਤਲਬ ਕਿ ਫੁੱਟ ਦਾ ਹੋਣਾ ਵਾ ਜੋ ਟੋਆ ਪੱਟਿਆ ਵਾ, ਤੇ ਉਹਦੇ ਵਿੱਚ ਪਾਣੀ ਵੀ ਇੰਨੀ ਸਪੀਡ 'ਚ ਜਾ ਰਿਹਾ ਵਾ ਤੇ ਜੋ ਕਿ ਕਦੇ ਵੀ ਉਹ ਹਾਦਸੇ ਦਾ ਸ਼ਿਕਾਰ ਹੋ ਸਕਦਾ ਵਾ। ਨੰਬਰ 2 ਕਿ ਸਾਡੇ ਨੇੜੇ ਦੋਨੋਂ ਸਾਈਡ ਦੇ ਉੱਤੇ ਮਤਲਬ ਸਕੂਲ ਆ, ਜੋ ਕਿ ਬੱਚਿਆਂ ਦੇ, ਨਿੱਕੇ ਬੱਚੇ ਸਵੇਰੇ ਵੀ ਜਾਂਦੇ ਆ ਤੇ ਸ਼ਾਮ ਨੂੰ ਵੀ ਜਾਂਦੇ ਆ, ਜਿਨ੍ਹਾਂ ਦਾ ਕੋਈ ਵੀ ਬੱਚਾ ਵਿੱਚ ਡਿੱਗ ਕੇ ਬੜਾ ਵੱਡਾ ਨੁਕਸਾਨ ਹੋ ਸਕਦਾ। ਪਰ ਸਾਡੇ ਸਰਕਾਰ ਨੂੰ, ਸਾਡੀ ਕਾਰਪੋਰੇਸ਼ਨ ਨੂੰ ਮਤਲਬ ਕਿ ਉਹਨਾਂ ਦੀ ਸਿਰ 'ਚ ਜੂੰ ਹੀ ਨਹੀਂ ਸਰਕਦੀ ਵੀ ਹਾਂ ਵੀ ਇੱਥੇ ਕੋਈ ਨੁਕਸਾਨ ਹੋ ਸਕਦਾ ਵਾ। ਅਸੀਂ ਬੜੀ ਵਾਰ ਉਦਣ ਦੀ ਹਰ ਇੱਕ ਨੂੰ ਫੋਨ ਕਰਕੇ ਵੇਖ ਲਿਆ ਵਾ, ਜੇਈਆਂ ਨੂੰ ਵੀ ਫੋਨ ਕਰਕੇ ਵੇਖਿਆ, ਉਹ ਗਾੜੀਓਂ ਕਹਿੰਦੇ ਆ ਵੀ ਨਹੀਂ, ਸਾਡੇ ਕੋਲ ਅਜੇ ਟਾਈਮ ਨਹੀਂ, ਅਸੀਂ ਫਲਾਣ, ਅਸੀਂ ਢੀਂਗ ਆ। ਤੇ ਸਾਡਾ
ਕਿੰਨਾ ਕੁ ਦੁਕਾਨਦਾਰੀ ਤੇ ਤੁਹਾਨੂੰ ਪ੍ਰਭਾਵ?
ਭਾਜੀ, ਦੁਕਾਨਦਾਰੀ ਤੁਸੀਂ ਆਪ ਖੁਦ ਇੱਥੇ ਖੜੇ ਜੋ, ਕਿਸੇ ਦੀ ਦੁਕਾਨ ਦੇ ਵਿੱਚ ਗਾਹਕ ਦਿਖਦਾ ਜੇ? ਹੁਣ ਐਡਾ ਵੱਡਾ ਟੈਂਕ ਅੱਗੇ ਲੱਗਾ ਵਾ, ਉਹਨੂੰ ਵੇਖ ਕੇ ਦੁਨੀਆ ਦੂਰੋਂ ਹੀ ਮੁੜ ਜਾਂਦੀ ਵੀ ਉੱਧਰ ਨੂੰ ਨਹੀਂ ਜਾਣਾ, ਅਸੀਂ ਫਸ ਜਾਂਗੇ। ਠੀਕ ਹੈ, ਇੱਥੇ ਕਈ ਵਾਰ ਗੱਡੀਆਂ, ਹੁਣ ਕਈ ਬੱਚਿਆਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਜਾਂਦੇ ਆ, ਉਹ ਸਲਿੱਪ ਹੋ ਕੇ ਕਈ ਵਾਰ ਡਿੱਗੇ ਤੇ ਕਈ ਵਾਰੀ ਅਸੀਂ ਚੱਕੇ ਆ। ਸੋ ਇਹ ਮਤਲਬ ਕਿ ਸਾਡੇ ਇਹ ਸਾਰੇ ਲੋਕ ਇਹੀ ਵੇਟ ਕਰ ਰਹੇ ਆ ਵੀ ਕਦੋਂ ਨੁਕਸਾਨ ਹੁੰਦਾ ਵਾ ਤੇ ਅਸੀਂ ਫੇਰ ਸ਼ਾਇਦ ਉੱਥੇ ਜਾਈਏ।
ਮੇਨ ਟੰਡਨ ਨਗਰ ਚੌਂਕ ਹੈ ਤੇ ਹਰ ਇਲਾਕੇ ਦੇ ਵਿੱਚ।
ਭਾਜੀ, ਇਹ ਤਿੰਨਾਂ ਚੌਂ ਇਲਾਕਿਆਂ ਦਾ ਮੂੰਹ ਹੈਗਾ ਜੀ। ਜਿੰਨੇ ਆਉਣਾ ਹੀ ਆਉਣਾ ਵਾ, ਜਿੰਨੇ ਕੋਈ ਪਰਚੇਸਿੰਗ ਕਰਨੀ ਉਹਨੇ ਸਾਰਿਆਂ ਨੇ ਇੱਥੇ ਹੀ ਆਉਣਾ। ਇਹ ਸਿਰਫ ਸਾਡੇ ਲੋਕ ਮਤਲਬ ਭਲੇ ਮਾਨਸੀ ਆ ਵੀ ਜਿਨ੍ਹਾਂ ਨੇ ਉਹਨਾਂ ਦਾ ਕੁਝ ਵੀ ਨਹੀਂ ਬੋਲਿਆ ਵੀ ਚਲੋ ਆਪ ਹੀ ਸਰਕਾਰ ਕਰਵਾਵੇਗੀ, ਪਰ ਇਹਨਾਂ ਦੀ ਮਤਲਬ ਜੂੰ ਸਰਕਦੀ ਨਹੀਂ ਹੈਗੇ ਤੇ ਅਸੀਂ ਵੇਟ ਕਰ ਕਰਕੇ ਹਾਰ ਕੇ ਹੁਣ ਤੁਹਾਡਾ ਸਹਾਰਾ ਲਿਆ ਵਾ। ਵੇਖੋ ਜੇ ਇਹ ਚੀਜ਼ ਨੂੰ ਵੇਖਦਿਆਂ ਵੀ ਉਹ ਕਰਨਗੇ, ਨਹੀਂ ਤੇ ਫਿਰ ਅਸੀਂ ਅੱਗੇ ਥੋੜਾ ਹੋਰ ਕਦਮ ਚੱਕਾਂਗੇ ਤੇ ਹੋ ਸਕਦਾ ਅਸੀਂ ਬਾਹਰ ਬਟਾਲਾ ਰੋਡ ਤੇ ਧਰਨਾ ਵੀ ਲਾਈਏ।
ਜੀ ਸਰ, ਕੀ ਕਹਿਣਾ ਚਾਹੁੰਦੇ ਤੁਸੀਂ? ਅੱਜ ਇੱਥੇ ਗੁਜ਼ਰੇ ਸੀ, ਤੁਸੀਂ ਦੇਖਿਆ ਤੇ ਕਿੰਨਾ ਕੁ ਮੁਸ਼ਕਲ ਦਾ ਸਾਹਮਣਾ ਕਰਨਾ?
ਦੇਖੋ ਜੀ, ਰੋਜ਼ ਸਵੇਰੇ ਸੈਰ ਕਰਨ ਨਿਕਲੀਦਾ ਹੈ, ਸ਼ਾਮ ਨੂੰ ਨਿਕਲੀਦਾ ਹੈ। ਔਰ ਮੈਂ ਕੱਲ ਹੀ ਸਵੇਰੇ ਮੇਰਾ ਹੀ ਪੈਰ ਫਿਸਲਣ ਲੱਗਾ ਸੀਗਾ। ਬਾਕੀ ਮੈਂ ਕੀ ਕਹਿਣਾ, ਆਮ ਜਨਤਾ ਦਾ ਪੈਰ ਤੇ ਤੁਹਾਨੂੰ ਪਤਾ ਹੀ ਹੈ। ਰੋਜ਼ ਛੋਟੇ ਛੋਟੇ ਬੱਚੇ ਸਕੂਲਾਂ 'ਚ ਜਾਂਦੇ ਨੇ, ਗੱਡੀਆਂ ਫਸਦੀਆਂ ਇੱਥੇ। ਔਰ ਇਹ ਸਰਕਾਰ ਤੇ ਮੈਂ ਕਹਿੰਦਾ ਬਿਲਕੁਲ ਹੀ ਵਿਫਲ ਹੈਗੀ ਹੈ। ਇਹ 4 ਸਾਲਾਂ 'ਚ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ। ਸ਼ਹਿਰ ਦੀ ਕੋਈ ਸੜਕ, ਕੋਈ ਗਲੀ, ਕੋਈ ਮਹੱਲਾ, ਜਿਹੜਾ ਮਰਜ਼ੀ ਇਲਾਕਾ ਵੇਖ ਲਓ, ਸੀਵਰੇਜ ਬੰਦ ਪਏ ਨੇ, ਸੜਕਾਂ ਟੁੱਟੀਆਂ ਪਈਆਂ, ਕੋਈ ਫਰਕ ਨਹੀਂ ਗਾ ਸਰਕਾਰ ਨੂੰ।
ਕੀ ਸਮਝਦੇ, ਸਰਕਾਰ ਉਦਘਾਟਨ ਤੱਕ ਹੀ ਸੀਮਿਤ ਹੈਗੀ, ਉਸ ਤੋਂ ਬਾਅਦ ਨਹੀਂ ਲੋਕਾਂ ਦੇ ਸਾਰ ਲੈਣੀ?
ਨਾ ਜੀ ਨਾ, ਸਿਰਫ ਉਦਘਾਟਨ, ਅਖਬਾਰਾਂ 'ਚ ਦੇ ਦਿਓ, ਸੋਸ਼ਲ ਮੀਡੀਆ ਤੇ ਆ ਜਾਓ, ਅਸੀਂ ਬੜਾ ਕੰਮ ਕੀਤਾ। ਪੁੱਛੋ ਉਹਨਾਂ ਨੇ ਕੰਮ ਕੀਤਾ ਕੀ ਹੈ, ਇਹਨਾਂ ਨੂੰ ਬੁਲਾ ਕੇ ਪੁੱਛੋ ਕੀ ਕੰਮ ਕੀਤਾ ਜੇ, ਦੱਸੋ ਸਹੀ, ਤੁਹਾਡੇ ਸਾਹਮਣੇ ਨਜ਼ਰ ਆਣ ਡਿਆ। ਤੁਹਾਨੂੰ ਤਾਂ ਜ਼ਿਆਦਾ ਪਤਾ ਹੈ ਸਾਡੇ ਨਾਲੋਂ, ਤੁਸੀਂ ਸਾਰਾ ਸ਼ਹਿਰ ਘੁੰਮਦੇ ਹੋ, ਮੀਡੀਆ ਦੇ ਮਾਲਕ ਹੋ, ਤੁਹਾਨੂੰ ਤਾਂ ਸਭ ਕੁਝ ਪਤਾ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਮੰਗ ਇਹੋ ਹੀ ਹੈ ਇਲਾਕਾ ਨਿਵਾਸੀਆਂ ਦੇ ਨਾਲ ਕਿ ਐਤਵਾਰ ਜਿਹੜਾ ਮੇਰੇ ਭਰਾਵਾਂ ਨੇ ਕਿਹਾ ਕਿ ਐਤਵਾਰ ਦਾ ਟਾਈਮ ਦਿੱਤਾ ਹੈ, ਜੇ ਸਰਕਾਰ ਐਤਵਾਰ ਤੱਕ ਇਹਦਾ ਮਸਲਾ ਹੱਲ ਨਹੀਂ ਕਰਦੀ ਤੇ ਅਸੀਂ ਸਾਰੇ ਇਲਾਕਾ ਨਿਵਾਸੀ ਧਰਨੇ ਤੇ ਬੈਠਾਂਗੇ।
ਹਾਂਜੀ ਸਰ, ਜਿਹੜਾ ਇੱਥੇ ਦੱਸਿਆ ਜਾ ਰਿਹਾ ਇਲਾਕਾ ਨਿਵਾਸੀਆਂ ਨੂੰ ਮੁਸ਼ਕਲਾਂ ਆ ਰਹੀਆਂ, ਆਪਣਾ ਨਾਮ ਦੱਸ ਕੇ ਦੱਸੋ ਕਿ ਇਹ ਕਿਹਨਾਂ ਵੱਲੋਂ ਉਦਘਾਟਨ ਕੀਤਾ ਗਿਆ ਹੈ ਤੇ ਕਿੰਨਾ ਲੰਬਾ ਸਮਾਂ ਹੋ ਗਿਆ ਉਦਘਾਟਨ ਹੋਏ?
ਹਾਂਜੀ ਸਰ, ਮੇਰਾ ਨਾਮ ਅਮਰ ਸਿੰਘ ਹੈ ਤੇ ਮੈਂ ਟੰਡਨ ਨਗਰ ਪੈਰਿਸ ਟਾਊਨ 2 ਨੰਬਰ ਗਲੀ ਦਾ ਨਿਵਾਸੀ ਹੈਗਾ। ਤੇ ਇੱਥੇ ਮਹੀਨਾ ਹੋ ਗਿਆ ਸਰ, ਮਹੀਨਾ ਜਦੋਂ ਡਿਪਟੀ ਮੇਅਰ ਵੀ ਇੱਥੇ ਆਏ ਸੀਗੇ, ਲੇਕਿਨ ਉਹਦੇ ਤੋਂ ਬਾਅਦ ਸਿਰਫ ਉਦਘਾਟਨ ਕਰਨ ਤੋਂ ਬਾਅਦ ਇੱਥੇ ਕੋਈ ਕਿਸੇ ਨੇ ਵੀ ਅੱਜ ਦਿਨ ਤੱਕ ਇਹਦੀ ਸਾਰ ਨਹੀਂ ਜੇ ਲਈ ਕਿ ਹਾਂ ਕੋਈ ਇੱਥੇ ਵੇਖੇ ਆ ਕਰਕੇ ਕਿ ਹਾਂ ਕੰਮ ਕਿੱਦਾਂ ਚੱਲਦਾ ਪਿਆ, ਕੀ ਨਹੀਂ ਚੱਲਦਾ ਪਿਆ। ਸੀਵਰ ਪੁੱਟਿਆ ਹੋਇਆ ਹੈ ਤੇ ਇਹਦੇ ਵਿੱਚ ਕੋਈ ਬੱਚਾ ਕਿਸੇ ਦਿਨ ਮੰਨ ਲਓ ਕਿ ਕੋਈ ਡਿੱਗ ਗਿਆ ਤੇ ਪਤਾ ਵੀ ਨਹੀਂ ਲੱਗਣਾ ਕਿ ਬੱਚਾ ਕਿੱਥੇ ਗਿਆ।
ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਦੁਕਾਨ?
ਸਰ, ਬਹੁਤ ਜ਼ਿਆਦਾ ਸਰ। ਸਵੇਰੇ ਹੁਣ ਜਦੋਂ ਅਸੀਂ ਸਵੇਰੇ ਅਸੀਂ ਵੀ ਜਾਂਦੇ ਨਹੀਂ, ਸਵੇਰੇ ਅਸੀਂ ਜਿਸ ਤਰ੍ਹਾਂ ਮੰਨ ਲਓ ਕਿ ਸੈਰ ਕਰਨੇ ਜਾਂ ਕਿਸੇ ਜਾਂਦੇ ਨੇ ਤੇ ਬਜ਼ੁਰਗਾਂ ਨੂੰ ਤੇ ਬੱਚੇ ਵਿਚਾਰਿਆਂ ਨੂੰ ਬਹੁਤ ਜ਼ਿਆਦਾ ਦੁਕਾਨਦਾਰੀ ਤੇ ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ।
ਦੁਕਾਨਦਾਰੀ 'ਚ ਕਿੰਨਾ ਕੁ ਪ੍ਰਭਾਵ?
ਇਹ ਦੁਕਾਨਦਾਰ ਪੁੱਛ ਲਓ ਇਹਨਾਂ ਨੂੰ ਕਿ ਹਾਂ ਇੱਥੇ ਕੋਈ ਗਾਹਕ ਆਂਦਾ ਵੀ ਹੈ ਕਿ ਕਿਸ ਤਰ੍ਹਾਂ ਆਣਾ ਗਾਹਕ ਨੇ, ਕਿ ਕਿਸ ਤਰ੍ਹਾਂ ਕਰਨਾ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਮੰਗ ਕਰਦੇ ਕਿ ਹਾਂ ਸੋਮਵਾਰ ਐਤਵਾਰ ਤੱਕ ਦਾ ਹੈਗਾ ਹੈ ਕਿ ਐਤਵਾਰ ਤੱਕ ਸਾਡਾ ਜਿਹੜਾ ਮਸਲਾ ਹੈ ਉਹ ਹੱਲ ਕੀਤਾ ਜਾਵੇ ਤੇ ਅੱਗੇ ਨਹੀਂ ਤੇ ਫਿਰ ਉਹਦੇ ਤੋਂ ਬਾਅਦ ਅਸੀਂ ਸਾਰੇ ਵਿਸ਼ਾਲ ਧਰਨਾ ਜਿਹੜਾ ਸਾਰੇ ਇਲਾਕਾ ਨਿਵਾਸੀ ਦੇਣਗੇ।